ਅਮਰਜੀਤ ਸਿੰਘ ਮੌਜੂਦ ਹੈਗੇ ਨੇ। ਇਹਨਾਂ ਨੇ 65 ਦੀ ਜੰਗ, 71 ਦੀ ਜੰਗ, 99 ਦੀ ਜੰਗ ਇਹਨਾਂ ਨੇ ਦੇਖੀ ਹੈ, ਕਿਉਂਕਿ ਬਾਰਡਰ ਦੇ ਬਿਲਕੁਲ ਨਾਲ ਨੇ।
ਗਏ। ਯਕਦਮ ਲੜਾਈ ਹੋਈ। ਤੜਕੇ 5 ਵਜੇ ਫਾਇਰ ਖੁੱਲ੍ਹਾ ਤੇ ਅਸੀਂ ਸੁੱਤੇ ਪਏ ਉੱਠ ਕੇ ਤੁਰ ਗਏ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਵਾਂਢੇ ਤੁਰੇ ਜਾਂਦੇ। 65 ਦੇ ਵਿੱਚ ਇੱਥੋਂ ਤੱਕ ਸਾਡਾ ਖੇਮਕਰਨ ਜਿਹੜਾ ਸ਼ਹਿਰ, ਉਹ ਸਾਰਾ ਮੱਲਿਆ ਗਿਆ ਸੀ। ਅੱਛਾ। ਪਿੱਛੇ ਪਿੰਡ ਵਲਟੋਹਾ, ਉੱਥੋਂ ਤੱਕ ਫੌਜ ਚਲੇ ਗਈ। 71 ਦੇ ਵਿੱਚ ਵੀ ਅਸੀਂ 6 ਮਹੀਨੇ ਫੌਜ ਇੱਥੇ ਬੈਠੀ ਰਹੀ, ਸਾਡੇ ਮਾਈਨਾਂ ਮੂਨਾਂ ਲੱਗ ਗਈਆਂ ਪਿੱਛੇ, ਬਹੁਤ ਪਿੱਛੇ ਤੱਕ ਮਾਈਨਾਂ ਲੱਗੀਆਂ ਸੀ। ਯਕਦਮ ਫਾਇਰ ਖੁੱਲ੍ਹਾ ਤੇ ਬੰਬ ਵੱਜਣ ਡਹਿ ਪਏ ਆਣ ਕੇ ਖੇਮਕਰਨ। ਅੱਛਾ। ਫਿਰ ਦਬਾ ਦਬ ਸਾਰੇ ਭੱਜਣ ਦੀ ਕੀਤੀ ਸਾਰਿਆਂ। ਇਹ ਸਭ ਪਾਕਿਸਤਾਨ ਵਾਲੇ ਸਮਾਨ ਸਾਰਾ ਲੁੱਟ ਕੇ ਲੈ ਗਏ। ਰੂੜੀਆਂ ਤੱਕ ਲੱਦ ਕੇ ਲੈ ਗਏ।
ਅੱਛਾ, ਰੂੜੀਆਂ ਲੈ ਕੇ?
ਰੂੜੀਆਂ ਵੀ ਲੱਦ ਕੇ ਲੈ ਗਏ ਗੱਡਿਆਂ ਦੇ।
ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਇਸ ਵੇਲੇ ਜੋ ਮਾਹੌਲ ਚੱਲ ਰਿਹਾ ਹੈ, ਉਸ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਸ਼ਾਇਦ ਹੁਣ ਦੋਵਾਂ ਮੁਲਕਾਂ ਦੇ ਵਿੱਚ ਜੰਗ ਲੱਗ ਸਕਦੀ ਹੈ। ਇਸ ਵੇਲੇ ਅਸੀਂ ਖੇਮਕਰਨ ਦੇ ਪਿੰਡ ਮੀਆਂਵਾਲੀ ਦੇ ਵਿੱਚ ਮੌਜੂਦ ਹਾਂ। ਇਹ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ। 65 ਦੇ ਵਿੱਚ, 71 ਦੇ ਵਿੱਚ, 99 ਦੇ ਵਿੱਚ ਜਦੋਂ ਲੜਾਈਆਂ ਹੋਈਆਂ ਨੇ ਤਾਂ ਇਹਨਾਂ ਪਿੰਡਾਂ ਨੂੰ ਖਾਲੀ ਕੀਤਾ ਗਿਆ ਸੀਗਾ। ਤਾਂ 65 ਦੇ ਵਿੱਚ ਇਹੀ ਉਹ ਪਿੰਡ ਹੈਗਾ ਜਿਹਦੇ ਉੱਪਰ ਪਾਕਿਸਤਾਨੀ ਫੌਜ ਦੇ ਵੱਲੋਂ ਆ ਕੇ ਕਬਜ਼ਾ ਤੱਕ ਕਰ ਲਿਆ ਗਿਆ ਸੀਗਾ। ਇਸ ਪਿੰਡ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈਗਾ, ਉਹ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਿਲਕੁਲ ਸਾਹਮਣੇ ਤੁਹਾਨੂੰ ਇੱਥੋਂ ਤਾਰਾਂ ਨਜ਼ਰ ਆਉਣਗੀਆਂ, ਬਲਕਿ 300-400 ਮੀਟਰ ਦੀ ਦੂਰੀ ਦੇ ਉੱਪਰ ਹੀ ਤਾਰਾਂ ਜਿਹੜੀਆਂ ਨੇ, ਫੈਂਸਿੰਗ ਲੱਗੀ ਹੋਈ ਆ, ਤਾਂ ਉਹ ਤੁਹਾਨੂੰ ਇੱਥੋਂ ਨਜ਼ਰ ਆ ਜਾਏਗੀ। ਤਾਂ ਫੈਂਸਿੰਗ ਦੇ ਨਾਲ ਬਿਲਕੁਲ ਆਖਰੀ ਪਿੰਡ ਹੈਗਾ ਇਹ ਪੰਜਾਬ ਦਾ, ਜਿਹੜਾ ਉਸ ਤੋਂ ਅੱਗੇ ਜਾ ਕੇ ਪਾਕਿਸਤਾਨ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤਾਂ ਇੱਥੇ ਹੀ BSF ਦੀ ਚੌਂਕੀ ਬਣੀ ਹੋਈ ਆ। ਤਾਂ ਇਸ ਵੇਲੇ ਇਸ ਪਿੰਡ ਦੇ ਵਿੱਚ ਮਾਹੌਲ ਦੇਖ ਕੇ ਅਜਿਹਾ ਕੁਝ ਨਹੀਂ ਲੱਗ ਰਿਹਾ ਕਿ ਸ਼ਾਇਦ ਇੱਥੇ ਕੋਈ ਜੰਗ ਵਾਲਾ ਮਾਹੌਲ ਇੱਥੇ ਨਜ਼ਰ ਆ ਰਿਹਾ। ਪਰ ਫੌਜ ਦੇ ਵੱਲੋਂ ਪੱਕੇ ਪ੍ਰਬੰਧ ਪਹਿਲਾਂ ਤੋਂ ਕੀਤੇ ਹੁੰਦੇ ਨੇ ਕਿ ਜਿਸ ਵੇਲੇ ਜਿਹੜੀ ਜਗ੍ਹਾ ਦੇ ਉੱਪਰ ਅਸੀਂ ਇਸ ਵੇਲੇ ਖੜ੍ਹੇ ਹਾਂ, ਉਸ ਜਗ੍ਹਾ ਦੇ ਉੱਪਰ ਵੀ ਜਿਹੜਾ ਇੱਕ ਬੰਨ੍ਹ ਬਣਾਇਆ ਹੋਇਆ। ਤਾਂ ਇਹ ਬੰਨ੍ਹ ਜਿਹੜਾ 2001 ਦੇ ਵਿੱਚ ਬਣਾਇਆ ਗਿਆ ਸੀਗਾ, ਜਦੋਂ ਸੰਸਦ ਵਿੱਚ ਅਟੈਕ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਫੌਜ ਦੇ ਵੱਲੋਂ ਆਪਣੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਸੀਗੇ। ਤਾਂ ਇਹ ਸਾਹਮਣੇ ਦੇਖੋ ਤੁਸੀਂ, ਫੈਂਸਿੰਗ ਨਜ਼ਰ ਆ ਰਹੀ ਹੈ। ਫੈਂਸਿੰਗ ਦੇ ਪਾਰ ਜਿਹੜੇ ਨੇ ਉਹ ਪਾਕਿਸਤਾਨ ਦੇ ਜਿਹੜੀਆਂ ਨੇ ਉਹ ਚੌਂਕੀਆਂ ਬਣੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਜਿਹੜੇ ਟਾਵਰ ਇੱਕ ਬਣਾਏ ਹੋਏ ਨੇ ਜਿੱਥੋਂ ਰਾਖੀ ਕਰਦੇ ਨੇ। ਤਾਂ ਇਹ ਸਾਰੀ ਫੈਂਸਿੰਗ ਇੱਥੇ ਲੱਗੀ ਹੋਈ ਹੈ, ਨਵੀਂ ਫੈਂਸਿੰਗ ਇੱਥੇ ਬਣਾਈ ਗਈ ਹੈ। ਤਾਂ ਇਹ ਪੰਜਾਬ ਦਾ ਆਖਰੀ ਪਿੰਡ ਹੈਗਾ ਮੀਆਂਵਾਲੀ। ਤਾਂ ਜਦੋਂ 65 ਦੇ ਵਿੱਚ ਕਹਿੰਦੇ ਨੇ ਕਿ ਜੰਗ ਲੱਗੀ ਸੀਗੀ, ਤਾਂ ਇੱਥੇ ਤੱਕ ਪਾਕਿਸਤਾਨੀ ਫੌਜਾਂ ਪਹੁੰਚ ਗਈਆਂ ਸੀਗੀਆਂ, ਇਸ ਪਿੰਡ ਤੱਕ ਜਿਹੜਾ ਉਹ ਕਬਜ਼ਾ ਕਰ ਲਿਆ ਗਿਆ ਸੀਗਾ। ਤਾਂ ਹਾਲਾਂਕਿ ਉਸ ਤੋਂ ਬਾਅਦ ਜਿਹੜਾ ਇਹ ਪਿੰਡ ਜਿਹੜਾ ਸੀਗਾ ਉਹ ਖਾਲੀ ਕਰਵਾ ਲਿਆ ਗਿਆ ਸੀਗਾ ਭਾਰਤੀ ਫੌਜ ਦੇ ਵੱਲੋਂ। ਤਾਂ ਇਹ ਦੇਖੋ, ਇੱਥੇ ਇੱਕ ਬੰਨ੍ਹ ਬਣਾਇਆ ਹੋਇਆ। ਤਾਂ ਇਹ ਬੰਨ੍ਹ ਜਿਹੜਾ ਇਸੇ ਕਰਕੇ ਫੌਜ ਨੇ ਬਣਾਇਆ ਸੀਗਾ ਕਿ ਜੇਕਰ ਗਾਂਹ ਤੋਂ ਕਦੇ ਜੰਗ ਲੱਗੀ ਤਾਂ ਉਸ ਤੋਂ ਬਾਅਦ ਇਹ ਸਾਰਾ ਪ੍ਰਬੰਧ ਫੌਜ ਦੇ ਵੱਲੋਂ ਕੀਤਾ ਜਾਊਗਾ। ਇੱਥੇ ਇੱਕ ਕਹਿ ਲਓ ਕਿ ਵਿਊ ਪੁਆਇੰਟ ਬਣਾਇਆ ਹੋਇਆ ਕਿ ਇੱਥੋਂ ਜਿਹੜਾ ਸੀਗਾ ਉਹ ਨਜ਼ਰ ਆਉਂਦਾ ਸੀਗਾ। ਤਾਂ ਇਹ ਦੇਖੋ, ਸਾਰਾ ਮਾਹੌਲ ਇਸ ਵੇਲੇ ਸ਼ਾਂਤੀ ਇੱਥੇ ਨਜ਼ਰ ਆ ਰਹੀ ਹੈ। ਕਣਕਾਂ ਕਿਸਾਨਾਂ ਦੇ ਵੱਲੋਂ ਵੱਢ ਲਈਆਂ ਗਈਆਂ ਨੇ। ਤਾਂ ਸਾਡੇ ਨਾਲ ਪਿੰਡ ਤੋਂ ਅਮਰਜੀਤ ਸਿੰਘ ਮੌਜੂਦ ਹੈਗੇ ਨੇ। ਇਹਨਾਂ ਨੇ 65 ਦੀ ਜੰਗ, 71 ਦੀ ਜੰਗ, 99 ਦੀ ਜੰਗ ਇਹਨਾਂ ਨੇ ਦੇਖੀ ਹੈ, ਕਿਉਂਕਿ ਬਾਰਡਰ ਦੇ ਬਿਲਕੁਲ ਨਾਲ ਨੇ। ਉਸ ਵੇਲੇ ਕਿਵੇਂ ਦਾ ਮਾਹੌਲ ਸੀਗਾ, ਕਿਵੇਂ ਇੱਥੇ ਪਾਕਿਸਤਾਨੀ ਫੌਜਾਂ ਉਦੋਂ ਪਹੁੰਚ ਗਈਆਂ ਸੀਗੀਆਂ, ਤਾਂ ਹੁਣ ਇਸ ਵੇਲੇ ਇਸ ਪਿੰਡ ਦੇ ਵਿੱਚ ਕੀ ਮਾਹੌਲ ਆ, ਤਾਂ ਗੱਲਬਾਤ ਕਰਦੇ ਹਾਂ। ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਇਸ ਵੇਲੇ ਮਾਹੌਲ ਕੀ ਨਜ਼ਰ ਆ ਰਿਹਾ ਜੀ ਤੁਹਾਨੂੰ? ਕਿਉਂਕਿ ਵੈਸੇ ਤਾਂ ਇੱਥੇ ਸ਼ਾਂਤੀ ਨਜ਼ਰ ਆ ਰਹੀ ਹੈ, ਜਦੋਂ ਤੁਸੀਂ ਖਬਰਾਂ ਦੇਖਦੇ ਹੋ ਜਾਂ ਜੰਗ ਦੀ ਗੱਲ ਹੁੰਦੀ ਹੈ ਤਾਂ ਕੀ ਜ਼ਿਹਨ ਚ ਆਉਂਦਾ?
ਖਬਰਾਂ 'ਚ ਹੀ ਜੰਗ ਲੱਗਾ ਸਰ, ਇੱਥੇ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਜੰਗ ਲੱਗਣ ਵਾਲੀ ਜਾਂ ਕੋਈ ਮਾਹੌਲ, ਸ਼ਾਂਤ ਮਾਹੌਲ ਆ ਬਿਲਕੁਲ। ਨਾ ਕੋਈ ਇੱਥੇ ਫੌਜ ਆ, ਨਾ ਕਦੀ ਸਾਨੂੰ ਕਿਸੇ ਕੁਛ ਆਖਿਆ ਅਗਾਂਹ ਚਲੇ ਜਾਓ ਜਾਂ ਪਿਛਾਂਹ ਚਲੇ ਜਾਓ। ਇੱਥੇ ਕੋਈ ਫੌਜ ਨਹੀਂ ਅਜੇ ਤੱਕ।
ਜੀ।
ਤੇ BSF ਲੱਗੀ ਅੱਗੇ, ਉਹ ਆਪਦਾ ਅਸੀਂ ਆਪਦਾ ਕੰਮ ਕਰ ਰਹੇ, ਉਹ ਪਾਕਿਸਤਾਨ ਵਾਲੇ ਆਪਦਾ ਕੀਤੀ ਜਾਂਦੇ ਆ।
ਹਾਂ।
ਤੇ ਉਹ ਵੀ ਆਉਂਦੇ, ਅਸੀਂ ਵੀ ਆਪਦਾ ਕੰਮ ਕਰਨ ਜਾਂਦੇ ਤਾਰੋਂ ਅੱਗੇ।
ਅੱਛਾ।
ਇੱਕ ਦੋ ਦਿਨ ਵਾਸਤੇ ਗੇਟ ਉਹਨਾਂ ਬੰਦ ਕੀਤੇ, ਸ਼ਾਇਦ ਕੋਈ ਉਹਨਾਂ ਦਾ ਕੋਈ ਰੁਝੇਵਾਂ ਹੋਵੇਗਾ, ਪਰ ਸਾਨੂੰ ਇਸ ਵੇਲੇ ਕੋਈ ਦਿੱਕਤ ਨਹੀਂ ਗੀ।
ਹਾਂ। ਅੱਛਾ, ਜਿਵੇਂ ਤੁਸੀਂ ਤਾਂ 65 ਦਾ ਮਾਹੌਲ ਵੀ ਦੇਖਿਆ, 71 ਚ, 99 ਦੇ ਵਿੱਚ, ਤਾਂ 65 ਦੇ ਵਿੱਚ ਇੱਥੋਂ ਤੱਕ ਆ ਗਈ ਸੀਗੀ ਪਾਕਿਸਤਾਨੀ ਫੌਜ?
65 ਦੇ ਵਿੱਚ ਇੱਥੋਂ ਤੱਕ ਸਾਡਾ ਖੇਮਕਰਨ ਜਿਹੜਾ ਸ਼ਹਿਰ ਉਹ ਸਾਰਾ ਮੱਲਿਆ ਗਿਆ ਸੀ।
ਅੱਛਾ।
ਪਿੱਛੇ ਪਿੰਡ ਵਲਟੋਹਾ, ਉੱਥੋਂ ਤੱਕ ਫੌਜ ਚਲੇ ਗਈ।
ਠੀਕ ਹੈ।
ਹਾਂਜੀ।
ਤਾਂ ਕੀ ਮਾਹੌਲ ਸੀਗਾ ਉਦੋਂ?
ਸਾਡੇ ਮਾਹੌਲ ਉਦੋਂ ਸਭ, ਉਦੋਂ ਮੈਂ 5 ਸਾਲ ਦਾ ਸਾਂ।
ਅੱਛਾ।
ਤੇ ਸਾਡੇ ਸਾਰੇ ਉਦੋਂ ਕੋਠੇ ਮਕਾਨ ਮਕੂਨ ਢਾਹ ਕੇ ਕਈ ਇੱਟਾਂ ਵੀ ਕੁਛ ਲੈ ਗਏ, ਰੂੜੀਆਂ ਵੀ ਰੂੜੀਆਂ ਤੱਕ ਚੱਕ ਲਗਏ ਸੀ।
ਅੱਛਾ।
ਤੇ ਸਭ ਸਾਡੇ ਮਕਾਨ ਮਕੂਨ ਐਂ ਤਹਿਸ ਨਹਿਸ ਕਰ ਗਏ।
ਇਹ ਫਿਰ ਦੁਬਾਰਾ ਬਣਾਏ ਗਏ ਮਕਾਨ ਜਾਂ ਸਾਰਾ ਇਹ ਮਾਹੌਲ?
ਤੇ ਜੋ ਹਾਂ, ਦੁਬਾਰਾ ਬਣਾਏ ਗਏ, ਸਮਾਨ ਸਮੂਨ ਸਾਰਾ ਸਾਡਾ ਜੋ ਰਹਿ ਗਿਆ ਸੀ ਲੁੱਟ ਕੇ ਲੈ ਗਏ। ਯਕਦਮ ਲੜਾਈ ਹੋਈ, ਤੜਕੇ 5 ਵਜੇ ਫਾਇਰ ਖੁੱਲ੍ਹਾ ਤੇ ਅਸੀਂ ਸੁੱਤੇ ਪਏ ਉੱਠ ਕੇ ਤੁਰ ਗਏ।
ਹਾਂ।
ਸਾਨੂੰ ਅਸੀਂ ਤਾਂ ਐਂ ਲੱਗਦਾ ਜਿਵੇਂ ਅਸੀਂ ਵਾਂਢੇ ਤੁਰੇ ਜਾਂਦੇ ਹਾਂ।
ਅੱਛਾ।
ਸਾਡੇ ਮਾਂ ਪਿਓ ਨੂੰ ਤਾਂ ਚਲੋ ਹੈ ਹੀ ਪਰੇਸ਼ਾਨੀ ਵੀ ਅਸੀਂ ਤਾਂ ਜੇ 47 ਵਾਲਾ ਸੰਤਾਪ ਹੰਢਾਇਆ ਤੇ ਉੱਤੋਂ ਫੇਰ ਆ ਗਿਆ।
ਹਾਂ।
ਤੇ ਬਹੁਤ ਔਖਾ ਕੰਮ ਆ। ਜੰਗ ਦਾ ਮਸਲਾ ਤਾਂ ਗੱਲਬਾਤ ਰਾਹੀਂ ਹੱਲ ਹੋਣਾ ਚਾਹੀਦਾ।
ਹਾਂ।
ਜੰਗ ਦਾ ਨਾਂ ਹੀ ਮਾੜਾ ਅਸੀਂ ਤਾਂ ਨੇ।
ਵਾਕਈ। 71 ਦੇ ਵਿੱਚ ਤੇ 99 ਚ ਕੀ ਮਾਹੌਲ ਸੀਗਾ ਇੱਥੇ?
ਹਾਂ। 71 ਦੇ ਵਿੱਚ ਵੀ ਅਸੀਂ 6 ਮਹੀਨੇ ਫੌਜ ਇੱਥੇ ਬੈਠੀ ਰਹੀ, ਸਾਡੇ ਮਾਈਨਾਂ ਮੂਨਾ ਲੱਗ ਗਈਆਂ ਪਿੱਛੇ, ਬਹੁਤ ਪਿੱਛੇ ਤੱਕ ਮਾਈਨਾਂ ਲੱਗੀਆਂ ਸੀ।
ਅੱਛਾ।
6 ਮਹੀਨਿਆਂ ਬਾਅਦ ਲੜਾਈ ਲੱਗੀ ਕੋਈ ਸ਼ਾਮੀ 6 ਕੁ 7 ਦਾ ਟਾਈਮ ਸੀ, ਖਾਣਾ ਖੁਣਾ ਕਿਸੇ ਖਾ ਲਿਆ ਸੀ, ਕੋਈ ਖਾਣ ਡਿਆ ਸੀ।
ਹਾਂ।
ਤੇ ਉਦੋਂ ਵੀ ਭੁੱਖੇ ਹੀ ਤੁਰ ਪਏ, ਅੱਧੇ ਅੱਧੇ ਜੀਅ ਭੁੱਖੇ ਤੁਰ ਪਏ ਲੋਕਾਂ ਦੇ ਉੱਠ ਕੇ।
ਅੱਛਾ।
ਤੇ ਯਕਦਮ ਫਾਇਰ ਖੁੱਲ੍ਹਾ ਤੇ ਬੰਬ ਵੱਜਣ ਲੱਗ ਪਏ ਆਣ ਕੇ ਖੇਮਕਰਨ।
ਅੱਛਾ।
ਫਿਰ ਦਬਾ ਦਬ ਸਾਰੇ ਭੱਜਣ ਦੀ ਕੀਤੀ ਸਾਰਿਆਂ।
ਹਾਂ।
ਕੋਈ ਇਹ ਮਾਲ ਡੰਗਰ ਖੋਲ੍ਹ ਲਿਆ, ਕਿਸੇ ਨਿਆਣੇ ਉਂਗਲੇ ਲਾ ਲਏ, ਇਸ ਤਰ੍ਹਾਂ ਹੀ ਲੀੜਾ ਲੱਤਾ ਕੋਈ ਨਹੀਂ ਫੜਿਆ।
ਅੱਛਾ, ਇਹ ਫਿਰ ਤੁਹਾਨੂੰ ਪਹਿਲਾਂ ਆ ਕੇ ਫੌਜ ਦੱਸ ਦਿੰਦੀ ਹੈ ਕਿ ਇਹ ਏਰੀਆ ਹੁਣ ਖਾਲੀ ਕਰ ਦਿਓ?
ਨਹੀਂ, ਉਹਨਾਂ ਦੋ ਜੰਗਾਂ 'ਚ ਸਾਨੂੰ ਕੋਈ ਕਿਸੇ ਨਹੀਂ ਦੱਸਿਆ।
ਅੱਛਾ।
ਪਿੱਛੇ 2001 'ਚ ਸਾਨੂੰ ਇੱਕ ਦਿਨ ਇਹਨਾਂ ਆਖਿਆ ਕਿ ਤੁਸੀਂ ਅੱਜ ਪਹਿਲੋਂ ਟਰਾਲੀਆਂ ਟਰੂਲੀਆਂ ਗੱਡਾਂ ਜੋ ਕਿਸੇ ਕੋਲ ਹੈਗਾ ਉਹਨਾਂ ਲੱਦਿਆ ਸੀ ਸਾਰਾ ਸਮਾਨ।
ਹਾਂ। ਅੱਛਾ।
ਤੇ ਇਹ ਤੁਰ ਗਏ ਅਸੀਂ, ਤੇ ਜਦੋਂ ਚਲੇ ਗਏ ਤੇ ਫਿਰ ਮਗਰੋਂ ਕੁਛ ਨਹੀਂ, ਜੰਗ ਫਾਇਰ ਨਹੀਂ ਖੁੱਲ੍ਹਾ।
ਅੱਛਾ।
ਤੇ ਫਿਰ ਦੂਜੇ ਤੀਜੇ ਦਿਨ ਅਸੀਂ ਫਿਰ ਵਾਪਸ ਆ ਗਏ।
ਠੀਕ ਹੈ।
ਹਾਂ, 2001 ਦੇ ਵਿੱਚ ਫਿਰ ਆ ਕੇ ਆਪਦਾ ਚਲੋ ਇੱਥੇ ਜਿਹੜੀਆਂ ਪੈਲੀਆਂ 'ਚ ਮੈਨ ਸੀ ਉਹਦਾ ਮੈਨ ਸੀ, ਦੂਜੀਆਂ ਨੂੰ ਅਸੀਂ ਪਾਣੀ ਪੂਣੀ ਫੌਜ ਵਾਲੇ ਆਂਦੇ ਤੁਸੀਂ ਲਾਓ ਆਪਦਾ ਕੰਮ ਕਰੋ, ਕੋਈ ਗੱਲ ਨਹੀਂ।
ਅੱਛਾ, ਜਿਹੜੀਆਂ ਪੈਲੀਆਂ 'ਚ ਮਾਈਨ ਵਿਛਾਏ ਸੀਗੇ ਉਹ ਛੱਡਤੀਆਂ?
ਉਹ ਛੱਡਤੀਆਂ।
ਅੱਛਾ।
ਹਾਂ, ਬਾਕੀ ਅਸੀਂ ਆਪਦਾ ਪਾਣੀ ਧਾਣੀ ਲਾਉਂਦੇ ਰਹੇ, ਸਾਰਾ ਕੰਮ ਕਾਰੋਬਾਰ ਕਰਦੇ ਰਹੇ।
ਹਾਂ। ਹਾਂ।
ਬਾਕੀ ਨੁਕਸਾਨ ਬੜਾ ਸਾਡਾ ਹੁੰਦਾ। ਜਦੋਂ ਨੁਕਸਾਨ ਜਿਹੜੀਆਂ ਮਾਈਨਾਂ ਵਾਲੀਆਂ ਪੈਲੀਆਂ ਸੀ, ਉਹਨਾਂ ਤੋਂ ਸਾਨੂੰ ਮੁਆਵਜ਼ਾ ਦਿੱਤਾ ਗਿਆ ਤੇ ਜਿਹੜੀਆਂ ਪਿੱਛੇ ਖਰਾਬਾ ਹੋ ਗਿਆ, ਕਿਸੇ ਵੀ ਦੀ ਟੈਂਕ ਲੰਘ ਗਏ, ਕਿਸੇ 'ਚ ਮੋਰਚੇ ਦੂਜੇ ਬਣਾਏ ਗਏ, ਤੇ ਉਹਨਾਂ ਦਾ ਸਾਨੂੰ ਕੁਛ ਵੀ ਨਹੀਂ ਮੁੜ ਕੇ ਦਿੱਤਾ।
ਨੁਕਸਾਨ ਤਾਂ ਇਹ ਕੀ ਬਣਾਇਆ ਹੋਇਆ ਜੀ ਬਾਪੂ ਜੀ? ਆਹ ਸਾਹਮਣੇ ਇੱਥੇ ਇੱਕ ਬੰਨ੍ਹ ਬਣਿਆ ਹੋਇਆ, ਇਹ ਫੌਜ ਦੇ ਵੱਲੋਂ ਤਿਆਰ ਕੀਤਾ ਗਿਆ ਸੀਗਾ?
ਇਹ 2001 ਦੇ ਵਿੱਚ ਫੌਜ ਦੇ ਵੱਲੋਂ ਯਕਦਮ ਆ ਕੇ ਤਿਆਰ ਕੀਤਾ ਗਿਆ।
ਅੱਛਾ।
ਹਾਂ।
ਇਹ ਕੀ ਮਤਲਬ ਵੀ ਇੱਥੋਂ ਆਪਣਾ ਵਿਊ ਪੁਆਇੰਟ ਰੱਖਿਆ ਉਹਨਾਂ ਨੇ?
ਇਹ ਵਿਊ ਪੁਆਇੰਟ ਨਾਲ ਬੰਨ੍ਹ ਬਣਾਏ ਵੀ ਅੱਗੋਂ ਜੇ ਉਹਨਾਂ ਦੀ ਫੌਜ ਦਾ ਕੋਈ ਜ਼ੋਰ ਪਵੇ ਤੇ ਬੰਨਾਂ ਵਾਸਤੇ ਆਪਦੀ ਰੋਕ ਬਣਾਈ ਉਹਨਾਂ।
ਅੱਛਾ, ਰੋਕ।
ਉਹ ਦੇਖੋ ਪਿੱਛੇ ਤੱਕ ਬਹੁਤ ਤੱਕ ਬਣਾਏ ਆ।
ਅੱਛਾ, ਉਹ ਕਾਫੀ ਦੂਰ ਤੱਕ ਨੇ ਹਨਾ ਇਹ ਬਣੇ ਹੋਏ?
ਹਾਂ।
ਠੀਕ ਹੈ। ਇਹ ਸਾਰੇ ਇੱਧਰਲੇ ਪਾਸੇ ਵੀ ਬਣੇ ਨਜ਼ਰ ਆ ਰਹੇ?
ਇੱਧਰਲੇ ਪਾਸੇ ਸਭ ਬਣਾਏ ਆ।
ਅੱਛਾ, ਇਹ ਜਿਵੇਂ ਇੱਧਰ ਨੂੰ ਆਹ ਕੰਧ ਕੀਤੀ ਹੋਈ ਜੀ ਇਹਨਾਂ ਨੇ ਬਣਾ ਕੇ, ਇਹ ਜਿਵੇਂ ਫੈਂਸਿੰਗ ਜਾਂਦੀ ਆ, ਉਵੇਂ ਇਹਦਾ ਬਣਾਇਆ?
ਹਾਂ, ਇਹ ਜਿਹੜਾ ਸਾਡਾ ਏਰੀਆ ਨਾ ਮੀਏਵਾਲ ਪਿੰਡ ਦਾ ਤੇ ਮਹਿੰਦੀਪੁਰ ਦਾ, ਇਹ ਏਰੀਆ ਇਹ ਇਹਨਾਂ ਦਿਖਾਇਆ ਵੀ ਫੌਜ ਨੂੰ ਦਿਖਾਉਂਦੇ ਆ ਜਿਹੜੇ ਆਉਂਦੇ ਨਵੇਂ ਵੀ ਆਹ ਜਿੱਥੇ ਆਹ ਆਪਾਂ ਖੜ੍ਹੇ ਆ, ਇਹ ਏਰੀਆ ਵਿੱਚ ਘਰ ਆ ਇਹ। ਅੱਛਾ। ਇੱਥੇ ਮੀਏਵਾਲ ਪਿੰਡ ਆ। ਹਾਂ। ਇੱਧਰ ਵੀ ਪਾਕਿਸਤਾਨ ਹੈ ਤੇ ਇੱਧਰ ਵੀ ਪਾਕਿਸਤਾਨ ਹੈ।
ਅੱਛਾ, ਇਹ ਦੋਨਾਂ ਪਾਸੇ ਦਾ?
ਹਾਂ, ਇਹ ਦੋਨੋਂ ਪਾਸੇ।
ਅੱਛਾ, ਇਹ ਤਾਂ ਤਿੰਨ ਪਾਸੇ ਨੂੰ ਹੀ ਲੱਗ ਗਿਆ। ਇੱਧਰਲੇ ਬੰਨੇ ਮੈਨੂੰ ਲੱਗਦਾ ਕਿ ਰਹਿ ਗਿਆ ਬਸ, ਭਾਰਤ ਰਹਿ ਗਿਆ, ਇਹ ਤਿੰਨੋਂ ਪਾਸੇ ਪਾਕਿਸਤਾਨ ਆ ਗਿਆ। ਹਾਂ, ਹੁਣ ਫਿਰ ਜਿਵੇਂ ਇਹ ਸਾਰਾ ਸਿਸਟਮ ਚੱਲਦਾ ਜੀ, ਜਿਵੇਂ ਤੁਹਾਨੂੰ ਤਾਂ ਤਜਰਬਾ ਵੀ ਹੋ ਗਿਆ ਜੀ, ਜਦੋਂ 99 ਚ ਜਾਂ 71 ਚ ਮਾਹੌਲ ਬਣਿਆ, ਅਜੇ ਤਾਂ ਤੁਹਾਨੂੰ ਕੋਈ ਸਥਿਤੀ ਇਦਾਂ ਦੀ ਨਹੀਂ ਲੱਗ ਰਹੀ?
ਨਹੀਂ, ਨਹੀਂ, ਅਜੇ ਕੋਈ ਨਹੀਂ ਲੱਗਦੀ। ਅਜੇ ਤਾਂ ਕਿਰਪਾ ਪਰਮਾਤਮਾ ਦੀ, ਅੱਗੋਂ ਪਤਾ ਵੀ ਕੋਈ ਨਹੀਂ ਸਰਕਾਰਾਂ ਦਾ, ਕਦੇ ਕਿਹੜੇ ਵੇਲੇ ਇਹਨਾਂ ਦਾ ਪਾਰਾ ਵੱਧ ਜਾਣਾ ਤੇ ਜੰਗ ਲੱਗ ਜਾਣਾ। ਅਜੇ ਤੱਕ ਕੋਈ ਨਹੀਂ। ਚਲੋ ਜਿਨ੍ਹਾਂ ਕੀਤਾ, ਗੁਨਾਹ ਕੀਤਾ, ਉਹਨਾਂ ਨੂੰ ਫੜਨ, ਉਹਨਾਂ ਨੂੰ ਸਜ਼ਾਵਾਂ ਦੇਣ ਤੇ ਦੂਜੇ ਬੇਗੁਨਾਹੇ ਲੋਕ ਜਿਹੜੇ ਉਹ ਤਾਂ ਨਾ ਮਾਰੇ ਜਾਣ।
ਫੌਜ ਦੇ ਵੱਲੋਂ ਨਹੀਂ ਕੋਈ ਆਦੇਸ਼ ਵਗੈਰਾ ਕੋਈ ਜਾਰੀ ਕੀਤਾ ਜਾਂਦਾ, ਜਿਵੇਂ ਹੁਣ ਵਾਢੀਆਂ ਵੀ ਚੱਲ ਰਹੀਆਂ ਸੀਗੀਆਂ?
ਨਹੀਂ, ਸਾਨੂੰ ਕੁਛ ਨਹੀਂ ਫੌਜ ਨੇ ਆਖਿਆ ਉਹਨਾਂ, ਕੁਛ ਨਹੀਂ। ਅਜੇ ਤੱਕ ਕੋਈ ਬੰਦਾ ਸਾਡੇ ਕੋਲ ਫੌਜ ਦਾ ਆਇਆ ਹੀ ਨਹੀਂ। ਹਾਂ। ਵੀ ਜਾਂ ਖਤਰਾ ਹੈ ਜਾਂ ਆਹ ਹੈ ਵੀ ਮਾਹੌਲ ਮਾੜਾ ਹੈ ਜਾਂ ਅਜੇ ਤੱਕ ਸਾਨੂੰ ਨਹੀਂ ਕਿਸੇ ਕੁਛ ਆ ਕੇ ਆਖਿਆ।
ਮੈਨੂੰ ਲੱਗਦਾ ਕਿ ਸਭ ਤੋਂ ਵੱਧ ਮਾਰ ਜੇਕਰ ਪੈਂਦੀ ਹੈ ਤਾਂ ਸਰਹੱਦੀ ਪਿੰਡਾਂ ਨੂੰ ਹੀ ਪੈਂਦੀ ਹੈ, ਜਿਵੇਂ ਤੁਸੀਂ ਦੱਸਿਆ ਕਿ 6-6 ਮਹੀਨੇ ਤੁਹਾਨੂੰ ਬਾਹਰ ਰਹਿਣਾ ਪੈਂਦਾ ਜਾ ਕੇ।
ਬਹੁਤ ਜ਼ਿਆਦਾ ਮਾਰ ਪੈਂਦੀ।
ਇਹ ਫਿਰ ਜਿਵੇਂ 6 ਮਹੀਨੇ ਤੁਸੀਂ ਬਾਹਰ ਚਲੇ ਜਾਂਦੇ ਹੋ, ਫਿਰ ਪਿੱਛੋਂ ਇੱਥੇ ਭਾਰਤੀ ਫੌਜ ਆ ਕੇ ਰੁਕ ਜਾਂਦੀ ਹੈ?
ਇੱਥੇ ਫੌਜ ਹੀ ਰਹਿੰਦੀ ਮੁੜ ਕੇ। ਅੱਛਾ। ਅਸੀਂ ਕੀ ਰਹਿਣਾ, ਫੌਜ ਨੇ ਹੀ ਰਹਿਣਾ ਮੁੜ ਕੇ। ਹਾਂ। ਹੁਣ ਦੇਖ ਲਓ ਵੀ 65 ਵੇਰੀ ਵੀ 6 ਮਹੀਨੇ ਸਾਡੇ ਜਿਹੜੇ ਬੱਚੇ ਪੜ੍ਹਨ ਵਾਲੇ ਸੀ, ਮੈਂ ਵੀ 65 ਵਾਲੇ ਜੰਗ 'ਚ ਮੈਂ ਵੀ 5 ਸਾਲ ਦਾ ਅਜੇ, ਅੱਛਾ। 2-3 ਮਹੀਨੇ ਮੈਂ ਸਕੂਲੇ ਗਿਆ ਹੀ ਸੀ। ਅੱਛਾ। ਉਦੋਂ ਬਾਅਦ 'ਚ ਗਿਆ ਹੀ ਨਹੀਂ ਗਿਆ। ਹਾਂ। ਮਾਹੌਲ ਹੀ ਇਹੋ ਜਿਹਾ ਬਣ ਗਿਆ, ਕਿੰਨੇ ਪੜ੍ਹਨ ਜਾਣਾ ਸੀ ਮੁੜ ਕੇ। ਕੁਛ ਮੇਥੋਂ ਵੱਡੇ ਸੀ ਜਿਹੜੇ, ਉਹ ਆ ਕੇ ਮਾੜੇ ਮੋੜ ਘਰਿਆਲੇ ਪੜ੍ਹਨ ਜਾਣਾ ਉਹਨਾਂ, ਕਦੀ ਕਿਤੇ, ਕਦੀ ਕਿਤੇ। ਅੱਛਾ। ਇਸ ਤਰ੍ਹਾਂ ਖੱਜਲ ਖੁਆਰੀ ਹੈ।
ਖੇਮਕਰਨ ਦਾ ਕਿੰਨਾ ਕੁ ਏਰੀਆ ਸੀਗਾ ਬਾਪੂ ਜੀ, ਜਦੋਂ ਫਿਰ ਪਾਕਿਸਤਾਨੀ ਫੌਜ ਨੇ ਆ ਕੇ ਮੱਲ ਲਿਆ ਸੀਗਾ?
ਖੇਮਕਰਨ ਦਾ ਕਾਫੀ ਏਰੀਆ, ਖੇਮਕਰਨ ਦਾ ਸਾਰਾ ਹੀ ਸੀ, ਪਿੱਛੇ ਤੱਕ ਚਲੇ ਗਏ, ਉਹ ਪਿੰਡ ਵਲਟੋਹਾ ਉੱਥੋਂ ਤੱਕ ਚਲੇ ਗਏ।
ਅੱਛਾ, ਉੱਥੇ ਫੌਜਾਂ ਆ ਗਈਆਂ ਸੀ।
ਹਾਂ।
ਇਹ ਫਿਰ ਬਾਅਦ ਵਿੱਚ
ਇਹ ਪਿੰਡ ਅਸਲ ਤੁਸੀਂ ਵੇਖਿਆ ਹੋਣਾ, ਉੱਥੇ ਉਹ ਜਗ੍ਹਾ ਵੀ ਬਣੀ ਆ ਫੌਜੀਆਂ ਦੀ, ਜਿੱਥੇ ਆਪਣੇ ਫੌਜੀਆਂ ਨੇ, ਉੱਥੋਂ ਫੌਜ ਇਹਨਾਂ ਦੀ ਮੋੜੀ, ਇਹਨਾਂ ਦੇ ਟੈਂਕ ਅੱਗੇ ਤੁਰੇ ਜਾ ਰਹੇ ਸੀ, ਉਹਨਾਂ ਅੱਗੋਂ ਬੰਬ ਮਾਰੇ, ਅੱਛਾ, ਜਵਾਨਾਂ ਨੇ, ਤੇ ਉਹ ਵੀ ਸ਼ਹੀਦ ਹੋ ਗਏ ਉੱਥੇ। ਅੱਛਾ।
ਤੇ ਮੁੜ ਕੇ ਬਾਅਦ ਚ ਫਿਰ ਉਦੋਂ ਅੱਗੇ ਨਹੀਂ ਪਾਕਿਸਤਾਨ ਵਾਲੇ ਗਏ।
ਇਹ ਫਿਰ ਲੁੱਟ ਵੀ ਹੋਈ ਸੀਗੀ ਇਹਨਾਂ ਪਿੰਡਾਂ ਦੀ?
ਇਹ ਸਭ ਪਾਕਿਸਤਾਨ ਵਾਲੇ ਸਮਾਨ ਸਾਰਾ ਲੁੱਟ ਕੇ ਲੈ ਗਏ, ਰੂੜੀਆਂ ਤੱਕ ਲੱਦ ਕੇ ਲੈ ਗਏ।
ਅੱਛਾ, ਰੂੜੀਆਂ ਲੈ ਕੇ ਲੱਦ
ਰੂੜੀਆਂ ਵੀ ਲੱਦ ਕੇ ਲੈ ਗਏ ਗੱਡਿਆਂ ਦੇ।
ਦੱਸੋ, ਇਦੋਂ ਬੁਰਾ ਕੀ ਹੋਏਗਾ? ਇਹ ਜਿਵੇਂ ਫਿਰ ਇੱਥੇ ਤੁਹਾਡੇ ਲਾਗੇ ਵੀ ਇੱਕ ਜਗ੍ਹਾ ਬਣੀ ਹੋਈ ਆ ਹਨਾ, ਉਧਰਲੇ ਪਾਰ ਫਿਰ ਅਜੇ ਵੀ ਜਾਂਦੇ ਨੇ ਫੈਂਸਿੰਗ ਤੋਂ ਪਾਰ?
ਥਾਂ ਜਾਂਦੇ।
ਅੱਛਾ।
ਜਾਂਦੇ ਪਾਕਿਸਤਾਨ ਮੱਥਾ ਟੇਕਣ ਜਾਂਦੇ, ਉਹ ਆਪਦੇ ਬਾਰਡਰ ਤੇ ਜਗ੍ਹਾ ਉੱਤੇ ਬਣੀ ਆ।
ਹਾਂ।
ਪੀਰਾਂ ਦੀ ਜਗ੍ਹਾ, ਉੱਥੇ ਮੱਥਾ ਟੇਕਣ ਜਾਂਦੇ ਲੋਕ, ਉਹਨਾਂ ਦਾ ਕੋਈ ਨਹੀਂ ਆਉਂਦਾ।
ਇੱਧਰ ਵੀ ਫਿਰ ਜਿਵੇਂ ਚਲੋ ਵੈਸੇ ਤਾਂ ਕਹਿੰਦੇ ਕਿ ਜੰਗ ਨਹੀਂ ਹੋਣੀ ਚਾਹੀਦੀ, ਕਿ ਸਭ ਤੋਂ ਵੱਧ ਨੁਕਸਾਨ ਲੋਕਾਂ ਦਾ ਹੀ ਹੋਏਗਾ, ਇਹਦਾ ਕੋਈ ਅਲਟਰਨੇਟ ਕੱਢਣਾ ਚਾਹੀਦਾ। ਤਾਂ ਜਿਵੇਂ ਤੁਸੀਂ ਖਬਰਾਂ ਦੇਖਦੇ ਹੋ, ਫਿਰ ਆਮ ਲੋਕਾਂ 'ਚ ਚਰਚਾ ਹੁੰਦੀ ਹੈ ਜਾਂ ਕੋਈ ਪਿੰਡ ਵਾਲਿਆਂ ਦੇ ਵੱਲੋਂ ਵੀ ਤਿਆਰੀ ਕੀਤੀ ਜਾਂਦੀ ਹੈ ਕਿ ਜੇ ਇਹੋ ਜਿਹਾ ਮਾਹੌਲ ਬਣਿਆ ਤਾਂ ਫਿਰ ਕੀ ਕੀਤਾ ਜਾਊ?
ਵੇਖੋ ਜੀ, ਚਰਚਾ ਹੁਣ ਜਿਹੜਾ ਕੋਈ ਬੰਦਾ ਹੈ ਉਹਦਾ ਤਾਂ ਦਿਲ ਥੋੜ੍ਹਾ ਜਿਹਾ ਹੁੰਦਾ, ਤੇ ਜਿਹੜੀਆਂ ਜਨਾਨੀਆਂ ਨੇ, ਔਰਤਾਂ, ਉਹਨਾਂ ਦੇ ਦਿਲ ਕਮਜ਼ੋਰ ਹੁੰਦੇ ਆ।
ਹਾਂ ਹਾਂ
ਉਹ ਤਾਂ ਸਾਰੀ ਰਾਤ ਇਹੋ ਹੀ ਮਾੜਾ ਜਿਹਾ ਖੜਾਕ ਹੋਵੇ ਆ, ਉਹ ਆਂਹਦੀਆਂ ਉੱਠ ਕੇ ਵੇਖੋ ਬਾਹਰ ਕੀ ਹੋਇਆ, ਜਾਂ ਕਹਿਣਗੀਆਂ ਵੀ ਆਪਾਂ ਸਮਾਨ ਕੁਛ ਬੰਨ੍ਹ ਛੱਡੀਏ ਜਾਂ ਪਿਛਾਂਹ ਛੱਡ ਆਈਏ।
ਹਾਂ ਹਾਂ
ਬਸ ਇਹੋ ਹੀ ਸੀਨ ਚੱਲਦਾ ਰਹਿੰਦਾ ਜਦੋਂ ਖਬਰਾਂ ਵੇਖੀ ਦੀਆਂ ਵੀ ਕੁਛ ਨਾ ਕੁਛ ਆਪਾਂ ਵੀ ਅੱਗੇ ਮਾਰੇ ਗਏ, ਹੁਣ ਵੀ ਨਾ ਸਮਾਨ ਛੱਡ ਚੱਲੀਏ, ਆਪਾਂ ਪਿੱਛੇ ਸਮਾਨ ਕਰ ਲਈਏ।
ਹੂੰ ਹਾਂ ਹੂੰ ਹਾਂ, ਵਾਕਈ ਸਭ ਤੋਂ ਵੱਧ ਮਾਰ ਤਾਂ ਇਹੀ ਪੈਂਦੀ ਹੈ।
ਇਹੋ ਹੀ। ਹਾਂ,
ਤਾਂ ਇੱਧਰੋਂ ਨਜ਼ਰ ਆਉਂਦੇ ਨੇ ਸਾਰੇ ਪਾਕਿਸਤਾਨ ਦੇ ਲੋਕ ਇੱਥੋਂ?
ਹਾਂਜੀ ਹਾਂਜੀ, ਆਉਂਦੇ ਨਜ਼ਰ।
ਹਾਂ
ਹੁਣ ਆਪਾਂ ਇੱਥੋਂ ਥੋੜ੍ਹੇ ਦੂਰ ਖੜ੍ਹੇ ਪਰਲੇ ਦਾ, ਉਹਨਾਂ ਬਹੁਤ ਸਬਜ਼ੀਆਂ ਸੁਬਜ਼ੀਆਂ ਸਾਰਾ ਕੰਮ ਉਹ ਵੀ ਕਰਦੇ, ਅਸੀਂ ਵੀ ਕਰਦੇ ਹਾਂ ਆਪਦਾ।
ਹਾਂ, ਸਾਰਾ ਕੁਝ।
ਹਾਂ, BSF ਵਾਲੇ ਸਾਡੇ ਨਾਲ ਜਾਂਦੇ ਆ ਅਤੇ ਉਹ ਅੱਗੇ ਉਹ ਖਲੋ ਜਾਂਦੇ, ਪਿੱਛੇ ਅਸੀਂ ਕੰਮ ਕਰਦੇ ਰਹਿੰਦੇ।
ਅੱਛਾ ਅੱਛਾ
ਜਦੋਂ 4 ਵਜਦੇ ਉਹ ਫਿਰ, ਹਾਂ, 4 ਵਜੇ ਦਾ ਸਮਾਂ ਦਿੱਤਾ, 9 ਵਜੇ ਅਸੀਂ ਲੰਘ ਜਾਂਦੇ ਹਾਂ ਅਤੇ ਵਧੀਆ ਚੱਲਦਾ ਜਾਂਦਾ।
ਅੱਛਾ, 4 ਵਜੇ ਤੱਕ ਦਾ ਤੁਹਾਨੂੰ ਸਮਾਂ ਦਿੱਤਾ। ਹਾਂ
ਪਰ ਆਹ ਜਿਹੜਾ ਮਾਹੌਲ ਇਹ ਖਰਾਬ, ਇਹ ਸਾਨੂੰ ਖਰਾਬ ਕਰਦਾ।
ਪਰ ਇਹ ਹੈ ਕਿ ਸਹਿਮ ਆ ਜਾਂਦਾ ਲੋਕਾਂ 'ਚ ਹਨਾ।
ਹਾਂ, ਸਹਿਮ ਸਹਿਮ ਬੜਾ, ਬਹੁਤ ਜ਼ਿਆਦਾ ਸਹਿਮ।
ਹਾਂ ਸਹਿਮ, ਹਾਂ ਸਹਿਮ ਦਾ ਮਾਹੌਲ ਜ਼ਰੂਰ ਬਣ ਜਾਂਦਾ। ਤਾਂ ਇਹ ਸਰਦਾਰ ਅਮਰਜੀਤ ਸਿੰਘ ਹੁਣੀ ਹੈਗੇ ਨੇ, ਇਹਨਾਂ ਦਾ ਮੀਆਂ ਵਾਲੀ ਇਹ ਪਿੰਡ ਹੈਗਾ, ਬਿਲਕੁਲ ਬਾਰਡਰ ਦੇ ਨਾਲ ਲੱਗਦਾ। ਤਾਂ ਉਹ ਸਾਹਮਣੇ ਦੇਖੋ ਤੁਸੀਂ, ਤੁਹਾਨੂੰ ਜਿਹੜੀ ਹੈ ਫੈਂਸਿੰਗ ਨਜ਼ਰ ਆ ਰਹੀ ਹੋਏਗੀ। ਇੱਥੇ BSF ਦੀ ਚੌਂਕੀ ਬਣੀ ਹੋਈ ਹੈ, BSF ਦੇ ਨੌਜਵਾਨ ਇੱਥੇ ਗਸ਼ਤ ਕਰਦੇ ਨਜ਼ਰ ਆਉਣਗੇ ਤੁਹਾਨੂੰ। ਉਹ ਸਾਹਮਣੇ ਉਧਰ ਟਰੈਕਟਰ ਟਰਾਲੀਆਂ ਚੱਲਣ ਦੀਆਂ ਨੇ। ਇਹ ਆਪਣਾ ਏਰੀਆ ਹੈਗਾ ਇੰਡੀਆ ਦਾ। ਤਾਂ ਇਹਦੇ ਨਾਲ ਨਾਲ ਫੈਂਸਿੰਗ ਦੇ ਨਾਲ ਨਾਲ ਜਿਹੜਾ ਉਹ ਪੂਰਾ ਅੱਗੇ ਇਸੇ ਤਰੀਕੇ ਦੇ ਨਾਲ ਪੈਟਰੋਲਿੰਗ ਹੁੰਦੀ ਨਜ਼ਰ ਆਉਂਦੀ ਹੈ। ਤਾਂ ਸਾਹਮਣੇ ਬੰਕਰ ਬਣੇ ਹੋਏ ਨੇ ਇੱਥੇ, ਤਾਂ ਫੌਜ ਦੇ ਵੱਲੋਂ ਇੱਥੇ ਜਿਹੜੀ ਹੈ ਉਹ ਤਿਆਰੀ ਕੀਤੀ ਹੋਈ ਹੈ। ਤਾਂ ਇੱਥੇ ਬੰਨ ਬਣਾਏ ਹੋਏ ਨੇ। ਜਦੋਂ 2001 ਦੇ ਵਿੱਚ ਜਾਂ 99 ਵਿੱਚ ਜਦੋਂ ਜੰਗ ਹੋਈ ਸੀਗੀ ਜਾਂ 2001 ਚ ਪਾਰਲੀਮੈਂਟ ਅਟੈਕ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਫੌਜ ਦੇ ਵੱਲੋਂ ਕਾਫੀ ਤਿਆਰੀ ਜਿਹੜੀ ਆ ਉਹ ਪਹਿਲਾਂ ਹੀ ਕਰਕੇ ਰੱਖ ਲਈ ਸੀਗੀ। ਜਿਵੇਂ ਇਹ ਬੰਨ ਹੁਣ ਇੱਥੇ ਬਣੇ ਹੋਏ ਨੇ, ਤਾਂ ਐਵੇਂ ਇੱਕ ਨਹੀਂ, ਇਹ ਏਰੀਆ ਦੇ ਵਿੱਚ ਬਹੁਤ ਅੱਗੇ ਜਗ੍ਹਾ ਤੇ ਤੁਸੀਂ ਜਾਓਗੇ ਤਾਂ ਤੁਹਾਨੂੰ ਉੱਥੇ ਉੱਥੇ ਤੱਕ ਜਿਹੜੇ ਨੇ ਬੰਨ ਬਣੇ ਨਜ਼ਰ ਆਉਣਗੇ। ਤਾਂ ਵੱਡੀਆਂ ਵੱਡੀਆਂ ਢਾਲਾਂ ਬਣਾਈਆਂ ਹੋਈਆਂ ਨੇ ਕਿ ਜੇਕਰ ਪਾਕਿਸਤਾਨੀ ਫੌਜ ਇੱਧਰੋਂ ਅਟੈਕ ਕਰਦੀ ਹੈ ਤਾਂ ਭਾਰਤ ਦੇ ਕੋਲ ਕੋਈ ਡਿਫੈਂਸਿਵ ਏਰੀਆ ਹੋਵੇ, ਤਾਂ ਇਹ ਉਸ ਤਰੀਕੇ ਦੇ ਨਾਲ ਜਿਹੜੇ ਨੇ ਬੰਨ ਤਿਆਰ ਕੀਤੇ ਗਏ ਨੇ। ਪਰ ਮੁੱਖ ਦੀ ਗੱਲ ਇਹ ਹੈ ਕਿ ਜਿਵੇਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਸੇ ਤੋਂ ਇਹ ਲੱਗ ਰਿਹਾ ਕਿ ਸ਼ਾਇਦ ਜੰਗ ਹੋ ਸਕਦੀ ਹੈ। ਪਰ ਫਿਲਹਾਲ ਇਸ ਵੇਲੇ ਇਹਨਾਂ ਪਿੰਡਾਂ ਦੇ ਵਿੱਚ ਸ਼ਾਂਤੀ ਬਣੀ ਹੋਈ ਹੈ, ਪਰ ਡਰ ਤੇ ਸਹਿਮ ਦਾ ਮਾਹੌਲ ਜਿਹੜਾ ਉਹ ਜ਼ਰੂਰ ਦੇਖਿਆ ਜਾ ਰਿਹਾ। ਦੇਖਦੇ ਰਹੋ #Punjab।